ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਜੀ ਤੁਹਾਨੂੰ ਸਮਾਨ ਆ ਲੈ ਕੇ ਗਏ ਜੀ ਲਾਉਣ ਸੂਟਾਂ ਨਾਲ ਦੀ। ਇਹ ਆਪਾਂ ਰੱਖ ਆਹ ਹੈਗੇ ਜੀ ਕਢਾਈ ਵਾਲੇ ਸੂਟ। ਆਪਾਂ ਜੀ ਸੂਟ ਸਿਲਾਈ ਕਰਵਾ ਕੇ ਦੇਣੇ ਆ ਕਿਸੇ ਦੇ ਤਿੰਨ, ਤੇ ਕੱਟ ਵਰਕ ਪਹੁੰਚਿਆਂ ਵਾਲੀ ਬੁਕਰਮ ਪਵਾਉਣੀ ਹੈ। ਤਿੰਨ ਸੂਟ ਆਪਾਂ ਕਿਸੇ ਦੇ ਰੈਡੀ ਕਰਵਾ ਕੇ ਦੇਣੇ ਆ। ਆਪਣੇ ਕੋਲੇ ਆ ਗਏ ਜੀ ਕੁੜੀਆਂ ਵਾਲੇ ਬਰੈਸਲੇਟ। ਦੇਖੋ ਜੀ, ਗਰਲਸ ਲਈ ਬਰੈਸਲੇਟ ਆ ਗਏ ਜੀ, ਅਲੱਗ ਤੋਂ ਕਲਰ ਹੈ ਸਾਰੇ ਤੇ ਦੋ ਤਰ੍ਹਾਂ ਦੇ ਡਿਜ਼ਾਈਨ ਹੈ ਇਹਦੇ ਵਿੱਚ। ਇਹਨਾਂ ਦਾ ਪ੍ਰਾਈਜ਼ ਹੈ ਜੀ ਪੰਜਾਹ ਰੁਪਏ। ਦੇਖੋ ਜੀ, ਇਹਨਾਂ ਦਾ ਰੇਟ ਹੈ ਜੀ ਪੰਜਾਹ ਰੁਪਏ। ਇੱਕ ਬ੍ਰੇਸਲੇਟ ਦਾ ਰੇਟ ਹੈ ਜੀ ਪੰਜਾਹ ਰੁਪਏ। ਦੇਖੋ ਬਹੁਤ ਸੋਹਣੇ ਆ, ਪੂਰੇ ਵਧੀਆ ਮੋਤੀ ਹੈ ਬਈ।
ਇਹਨਾਂ ਦਾ ਡਿਜ਼ਾਈਨ ਅਲੱਗ ਤੋਂ ਵਿੱਚ, ਆਹ ਅਲੱਗ ਤੋਂ ਹੈ, ਇਹਨਾਂ ਦਾ ਡਿਜ਼ਾਈਨ ਅਲੱਗ ਤੋਂ ਹੈ। ਆਹ ਐਵੇਂ ਦਾ ਡਿਜ਼ਾਈਨ ਹੈ ਬਈ, ਬਹੁਤ ਸੋਹਣੀ ਚੀਜ਼ ਹੈ ਬਈ, ਬਹੁਤ ਸੋਹਣੀ ਲੱਗਦੀ ਹੈ ਜਦੋਂ ਹੱਥ 'ਚ ਪਾਈ ਹੋਵੇ, ਬਹੁਤ ਸੋਹਣੀ ਲੱਗਦੀ ਹੈ ਜੀ। ਲਾਈਟ ਲਾਈਟ ਜੇ ਕਲਰ ਹੈ ਜੀ, ਬਹੁਤ ਸੋਹਣੀ ਲੱਗਦੀ ਹੈ। ਆਹ ਡਿਜ਼ਾਈਨ ਅਲੱਗ ਤੋਂ ਹੈ। ਇਹਦਾ ਰੇਟ ਹੈ ਜੀ ਪੰਜਾਹ ਰੁਪਈਏ। ਡੱਬੀ 'ਚ ਆਪਾਂ ਕਰਤੇ ਜੀ ਬੰਦ। ਆ ਗਏ ਜੀ ਅਲੱਗ ਡਿਜ਼ਾਈਨ ਵਾਲੇ, ਦੇਖੋ ਜੀ। ਇਹ ਹੋਰ ਡਿਜ਼ਾਈਨ ਹੈ ਜੀ, ਇਹਦਾ ਰੇਟ ਸੱਤਰ ਰੁਪਈਏ। ਇਹਦਾ ਰੇਟ ਹੈ ਜੀ ਸੱਤਰ ਰੁਪਈਏ। ਇਹ ਵੀ ਸੋਹਣੇ ਲੱਗਦੇ ਹੈ ਜੀ। ਇਹਨਾਂ ਦਾ ਰੇਟ ਹੈ ਜੀ ਸੱਤਰ ਸੱਤਰ ਰੁਪਈਏ। ਇਹ ਇੱਕ ਇੱਕ ਲੜੀ ਲੌਂਗ ਹੈ ਜੀ, ਇੱਕ ਸ਼ੋਰਟਸ ਹੈ, ਇੱਕ ਲੌਂਗ ਆ।
ਆਹ ਦੇਖੋ ਜੀ, ਇਹ ਹੋਰ ਚੀਜ਼ ਹੈ ਜੀ, ਬਹੁਤ ਸੋਹਣੀ ਚੀਜ਼ ਹੈ। ਇਹ ਹੋਰ ਚੀਜ਼ ਹੈ, ਇਹਦਾ ਰੇਟ ਵੀ ਸੱਤਰ ਰੁਪਈਏ ਹੀ ਹੈ। ਇਹ ਬਰੈਸਲੇਟ ਹੈ ਜੀ ਕੁੜੀਆਂ ਦੇ ਹੱਥ 'ਚ ਪਾਉਣ ਵਾਸਤੇ। ਇਹਨਾਂ ਦੇ ਵਿੱਚੋਂ ਦੋ ਮੈਂ ਮੇਰੀ ਬੇਟੀ ਵਾਸਤੇ ਰੱਖ ਲਏ ਕੱਢ ਕੇ, ਮੈਨੂੰ ਬਹੁਤ ਸੋਹਣੇ ਲੱਗੇ। ਬਹੁਤ ਵਧੀਆ ਚੀਜ਼ ਹੈ ਬਈ, ਜਿਹੜੇ ਆ ਮੋਤੀ ਜਿਹੇ, ਬਹੁਤ ਵਧੀਆ ਚੀਜ਼ ਹੈ। ਦੇਖੋ ਜੀ, ਆਹ ਕਿੱਡਾ ਸੋਹਣਾ ਕਲਰ ਹੈ, ਲਾਈਟ ਜਿਹਾ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੇ ਮੋਤੀ ਹੈ ਬਈ, ਮਲਟੀ ਕਲਰ ਜੀ ਹੈ ਬਈ ਆਹ ਮੋਤੀਆਂ ਦੇ ਵਿੱਚ। ਇਹਦਾ ਰੇਟ ਹੈ ਜੀ ਸੱਤਰ ਰੁਪਈਏ। ਇਹ ਆ ਗਏ ਜੀ ਬਰੈਸਲੇਟ ਕੁੜੀਆਂ ਲਈ, ਇਹ ਵੀ ਆਪਾਂ ਡੱਬੀ 'ਚ ਬੰਦ ਕਰਤੇ। ਹੁਣ ਮੰਗਾਈ ਹੈ ਜੀ ਆਪਾਂ ਮੁਲਤਾਨੀ ਮਿੱਟੀ। ਹੁਣ ਮੰਗਾਈ ਹੈ ਜੀ ਆਪਾਂ ਮੁਲਤਾਨੀ ਮਿੱਟੀ, ਬਹੁਤ ਵਧੀਆ ਚੀਜ਼ ਹੈ ਬਈ ਫੇਸ 'ਤੇ ਲਾਉਣ ਵਾਸਤੇ, ਗਰਮੀ ਦੇ ਵਿੱਚ ਬਹੁਤ ਵਧੀਆ ਚੀਜ਼ ਰਹਿੰਦੀ ਆ। ਭਾਵੇਂ ਤੁਹਾਨੂੰ ਪਾਣੀ 'ਚ ਭਿਉਂ ਕੇ ਲਾਓ ਅਤੇ ਭਾਵੇਂ ਇਹਨੂੰ ਗੁਲਾਬ ਜਲ 'ਚ, ਵਿੱਚ ਭੈਣਾਂ ਕਈ ਗੁਲਾਬ ਜਲ 'ਚ ਵੀ ਰਲਾ ਕੇ ਲਾਉਂਦੀਆਂ। ਬਹੁਤ ਵਧੀਆ ਚੀਜ਼ ਹੈ ਬਈ ਇਹ ਮੁਲਤਾਨੀ ਮਿੱਟੀ ਗਰਮੀ ਦੇ ਵਿੱਚ। ਇਹਦਾ ਪ੍ਰਾਈਜ਼ ਹੈ ਜੀ ਤੀਹ ਰੁਪਈਏ ਪੈਕਜ ਦਾ, ਇੱਕ ਪੈਕ ਦਾ ਰੇਟ ਹੈ ਜੀ ਤੀਹ ਰੁਪਈਏ। ਇਹ ਆਪਾਂ ਮੰਗਾਈਆਂ ਜੀ ਤਿੰਨ।
ਆ ਕੀ ਹੈ ਉਹਦੇ?
ਮੇਰੀ ਵੀਡੀਓ ਚੱਲੀ ਜਾਂਦੀ, ਕੋਈ ਨਾ ਇੱਧਰ ਹੋ ਜਾ ਪੁੱਤ। ਇਹਦਾ ਰੇਟ ਹੈ ਜੀ ਤੀਹ ਰੁਪਈਏ ਪੈਕੇਜ ਦਾ ਰੇਟ ਹੈ।
ਆਂਟੀ, ਸ਼ੈਂਪੂ ਦਿਓ।
ਚੱਲ ਕੋਈ ਨਹੀਂ, ਠੀਕ ਹੈ ਜੀ। ਇਹ ਲਾਉਂਦੀਆਂ ਬਈ ਕੁੜੀਆਂ ਗੁਲਾਬ ਜਲ ਦੇ ਵਿੱਚ ਰਲਾ ਕੇ। ਇਹ ਆਪਾਂ ਮੰਗਾ ਲਏ ਜੀ ਚਾਰ ਪੀਸ। ਸ਼ੈਂਪੂ ਦੇਣੀ ਕਿਹਨੇ ਲਾਉਣਾ?
ਇਹਨੇ।
ਬਸ।
ਕਿਹੜਾ ਇਹ ਉਹ ਨਹੀਂ?
ਬਰੈਸਲੇਟ।
ਹਾਂ, ਕਿਹੜਾ ਪੁੱਤ?
ਨਹੀਂ, ਸੰਮੀ ਭੂਆ ਤੇ ਬੰਟੀ ਵਾਸਤੇ ਲੈ
ਆ ਫੋਨ ਨਾ
ਦੂਜਾ ਆਂਟੀ।
ਕੇ ਜਾਵਾਂਗੇ।
ਹੱਲ ਗਿਆ ਆਪਣਾ। ਕਲੀਨਿਕ ਪਲੱਸ।
ਕਿੰਨੇ ਵਾਲਾ ਆਂਟੀ?
ਕੋਈ ਦੋ ਸੇਮ ਜਿਹੇ ਲੈ ਕੇ ਜਾਵਾਂਗੇ।
ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਆਇਓ ਨੰਗਿਓ।